ਸਾਡੀ ਗੱਲ ਬਾਤ ਚੱਲੀ ਸੀ ਕਿ 2 ਮਹੀਨੇ ਵਾਸਤੇ ਸਿਰਫ ਪ੍ਰਸ਼ਾਸਨ ਦੇ ਨਾਲ ਕਿ 2 ਮਹੀਨੇ ਵਾਸਤੇ ਸੀ ਕਰਦੇ ਰੱਖਣਾ ਹੋਰ ਕਿ ਇਹਨਾਂ ਨੇ ਠੇਕੇਦਾਰੀ ਸਿਸਟਮ ਨੂੰ ਵਿੱਚ ਰੱਖ ਲਿਆ 1 ਸਾਲ ਦੀ ਸ਼ਾਇਦ ਅਸੀਂ ਡਿਪਾਰਟਮੈਂਟ ਨੂੰ ਇਹ ਕਹਿੰਦੇ ਠੇਕੇਦਾਰੀ ਸਿਸਟਮ ਸਾਡੇ ਤੋਂ ਬਿਲਕੁਲ ਖਤਮ ਕਰ ਦਿਓ ਸਾਨੂੰ ਜਿਹੜੀ ਸੈਲਰੀ ਦੇਣੀ 500 ਰੁਪਿਆ ਡੀਸੀ ਰੇਟ ਨਾਲੋਂ ਘੱਟ ਦੇ ਦਿਓ ਮਗਰ ਟਾਈਮ ਨਾ ਤੁਸੀਂ ਦੇ ਦਿਓ ਤਨਖਾਹ ਦੀ ਜਦੋਂ ਸਰਕਾਰ ਦੇ ਨਾਲ ਸਾਡੀ ਲੜਾਈ ਲੜੇਗੀ ਅਸੀਂ ਲੜਾਂਗੇ ਉਦੋਂ ਅਸੀਂ ਪੱਕੇ ਵੀ ਚਰਾਲਮਾਂਗੇ ਮੁੰਡੇ ਮਗਰ ਤਨਖਾਹ ਤੁਸੀਂ ਦੇ ਦਿਓ ਅੱਜ ਕਹਿੰਦੇ ਠੇਕੇਦਾਰੀ ਸਿਸਟਮ ਚ ਪਾਤਾ ਬੰਦੇ ਪਲੱਸ ਉਹਦੇ ਵਿੱਚ ਕੀ ਅੱਜ 4-4 ਮਹੀਨੇ ਹੋ ਗਏ ਬੱਚਾ ਲੋਕਾਂ ਨੂੰ ਤਨਖਾਹ ਨਹੀਂ ਮਿਲੀ ਕਿਸੇ ਨੇ ਕੋਈ ਕਿਰਾਏ ਦੇਣੇ ਕੋ ਬੱਚਿਆਂ ਦੀ ਚੀਜ਼ਾਂ ਜਾਂ ਘਰ ਦੇ ਰੋਟੀ ਪਾਣੀ ਚਲਾਉਣਾ 4-4 ਮਹੀਨੇ ਹੁਣ ਬੈਠੇ ਪ੍ਰਸ਼ਾਸਨ ਦੇ ਵਿੱਚ ਜਿੰਨੇ ਵੀ ਅਫੀਸਰ ਹੈ ਇਹਨਾਂ ਦੇ ਤਾਂ ਦਾਲ-ਫੁਲਕਾ ਚੱਲਦਾ ਠੇਕੇਦਾਰ ਕੋ ਵੀ ਪੈਸੇ ਆ ਜਾਣੇ ਜੈਨੀ ਵੀ ਮਿਲ ਜਾਣੀ ਇਹ ਕਿੱਥੋਂ ਲੈਣ ਇਹ ਕੋਈ ਝੜਕ 'ਤੇ ਦੇਣਗੇ ਨਾ ਕੋਈ ਛੜਕ 'ਤੇ ਨਾ ਕੋਈ ਖੰਭਾ 'ਤੇ ਇਹਨਾਂ ਨੂੰ ਤਾਂ ਇਹੀ ਹੈ ਜਿਹੜੀ ਮਿਹਨਤ ਕੀਤੀ ਉਹਦਾ ਮਾਅਬਜਾ ਮੇਜਵੇ ਗੱਲ ਖਤਮ ਹੋ ਕੋਈ ਕਾਇਮ ਨਾ ਮਿਲੀ ਜਾਵੇ ਸਾਡੀ ਸਰਕਾਰ ਨਾਲ ਕੀ ਲੜਾਈ ਆ ਜਦੋਂ ਸਰਕਾਰ ਨਾਲ ਅਸੀਂ ਲੜਨਾ ਵਾ ਪੱਕੇ ਤੌਰ 'ਤੇ ਕਰਾਉਣਾ ਵਾ ਉਦੋਂ ਅਸੀਂ ਲੜ ਵੀ ਪੈਣਾ ਵਾ ਇਹ ਜਿਹੜੀ ਬਧਵਾ ਮਜ਼ਦੂਰੀ ਦਾ ਕੰਮ ਹੈ ਉਹ ਅਸੀਂ ਨਹੀਂ ਹੋਣ ਦੇਣਾ ਬਧਵਾ ਮਜ਼ਦੂਰ ਨਹੀਂ ਰਹਿਣ ਦੇ ਪਾਜੀ ਪਹਿਲੀ ਸਰਕਾਰ ਹੈ ਜਿਹੜੀ ਬਦਵਾ ਮਜ਼ਦੂਰ ਸਿਵਲ ਮੈਨ ਪੋਸਟ ਨੂੰ ਵੀ ਬਣਾ ਰਹੀ ਜਾਂ ਸਫਾਈ ਚੇਬਕ ਨੂੰ ਬਣਾ ਰਹੀ ਜਾਂ ਫਿਟਰ ਕੋਲੀ ਨੂੰ ਬਣਾ ਰਹੀ ਜਾਂ ਬੇਲਦਾਰ ਨੂੰ ਜਾਂ ਚੌਂਕੀਦਾਰ ਮਾਲੀ ਹੋਰ ਕਲਾਸ ਦੇ ਉੱਤੇ ਪਹਿਲਾ ਬੈਨ ਲਾ ਰਹੀ ਇਹਨਾਂ ਨੂੰ ਟਿਕਾਦਾਰੀ ਸਿਸਟਮ ਤੇ ਰੱਖ ਗੱਮ ਨਾ ਕਰੋ ਤਾਂ ਫਿਰ ਛੱਟ ਲੇਵਰਾਂ ਨੂੰ ਕਹਿੰਦੇ ਅਫਸਰ ਕਿ ਤੁਸੀਂ ਕੰਮ ਨਹੀਂ ਕਰ ਰਹੇ ਆ ਪਾਸੇ ਉਹ ਉਹ ਤਾਂ ਲਵਜ ਹੈਗਾ ਹੀ ਆ ਜੀ ਉਹ ਤਾਂ ਏਰੀਆ ਕਾਉਂਸਲ ਵੀ ਕਹਿੰਦਾ ਜੀ ਬੰਦੇ ਕੰਮ ਨਹੀਂ ਕਰਦੇ ਪ੍ਰਸ਼ਾਸਨ ਵੀ ਕਹਿੰਦਾ ਕੰਮ ਨਹੀਂ ਕਰਦੇ ਕੰਮ ਤਾਂ ਤੇਜੀ ਹੋਊਗਾ ਪਾਜੀ ਜਦੋਂ ਆਪਾਂ ਘਰ ਮਜ਼ਦੂਰ ਰੱਖਦੇ ਆ ਤਾਂ ਆਪਾਂ ਉਹਨੂੰ ਸ਼ਾਮ ਨੂੰ ਪੈਸੇ ਤਾਂ ਦੇਣੇ ਆ ਦਵਕੇ ਤਾਂ ਐ ਮਾਰਦੇ ਜਿਵੇਂ ਪਤਾ ਨਹੀਂ ਕਿੰਨਾ ਪੈਸਾ ਇਹਨਾਂ ਨੂੰ ਦਿੰਦੇ ਹੋਣ ਦਵਕਾ ਦਵਕਾ ਤਾਂ ਦੇਖੋ ਜੀ ਅਸੀਂ ਵੀ ਨਹੀਂ ਛੱਡਣ ਦੇਈ ਤਾਂ ਦਵਕਾ ਫਿਰ ਅਸੀਂ ਕੀ ਤਾਂ ਜੁੱਤੀ ਦਾ ਹੱਥ ਰੱਖੀਦਾ ਇੱਕ ਘਾਟੇ ਜੁੱਤੀ ਹੋਵੇ ਇੱਕ ਘਾਟੇ ਬੈਲੋ ਹੋਵੇ ਤੇ ਕੰਮ ਲੋਕ ਤੇ ਰਿਪੋਰਟ ਕਰਾ ਲੈਣ ਉਹ ਕੱਚੀ ਲੇਬਰ ਆ ਸਾਰੇ ਜਿਹੜੇ ਇਹ ਸਾਰੀ ਕੱਚੀ ਲੇਬਰ ਹੈ ਇਹਨਾਂ ਨੂੰ 4-4 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਜੇ ਤਨਖਾਹ ਨਹੀਂ ਮਿਲੀ ਘਰ ਦਾ ਗੁਜ਼ਾਰਾ ਕਿੱਦਾਂ ਕਰਾਂਗੇ ਆਪਾਂ ਅਸੀਂ ਕਹਿੰਦੇ ਟਾਈਮ ਨਾਲ ਨਾ ਕੋਈ ਇਹਨਾਂ ਦੀ ਐਸਆਈ ਸਭ ਤੋਂ ਵੱਡੀ ਗੱਲ ਹੈ ਜਿਹੜਾ ਆਪਾਂ ਕੰਮ ਕਰਦੇ ਆਂ ਬਿਮਾਰੀ ਦੇ ਨਾਲ ਝੂਲਦੇ ਆਂ ਸੀਵਰ ਦਾ ਕੰਮ ਕੋਈ ਕਰਨਾ ਕੋਈ ਖਾਲਾਜੀ ਦਾ ਪਾੜਾ ਨਹੀਂ ਹੈ ਜੀ ਜਾਂ ਸਫਾਈ ਮਜ਼ਦੂਰ ਦਾ ਕੰਮ ਕਰਨਾ ਕੋਈ ਖਾਲਾਜੀ ਦਾ ਪਾੜਾ ਨਹੀਂ ਕੋਈ ਨ ਕੋਟ ਭਿਆਨਕ ਬਿਮਾਰੀਆਂ ਤਾਂ ਲੱਗਦੀਆਂ ਨਾ ਇਹਨਾਂ ਦੇ ਐਸਆਈ ਸਾਨੂੰ ਦੁਖਾਂਡੇ ਨਾ ਇਹਨਾਂ ਦਾ ਫੰਡ ਸ਼ੋਅ ਕਰਨ ਦੇ ਨਾ ਚਾਰ-ਚਾਰ ਮਹੀਨੇ ਦੀ ਤਨਖਾਹ ਦੇਣ ਦੇ ਫਿਰ ਜਾਂਦਾ ਕਿੱਥੇ